ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਇਸ ਨੂੰ ਵੀ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਇਹ ਕਹਾਣੀ ਹੈ ਬੀਰਬਲ ਦੀ। ਬੀਰਬਲ ਬਹੁਤ ਹੀ ਚਲਾਕ ਸੀ, ਜਿਸ ਦੇ ਕਾਰਨ ਜ਼ਿਆਦਾਤਰ ਲੋਕ ਉਹਨਾਂ ਤੋਂ ਖੁਸ਼ ਰਹਿੰਦੇ ਸਨ, ਮਗਰ ਕੁਝ ਲੋਕ ਉਹਨਾਂ ਤੋਂ ਸੜਦੇ ਅਤੇ ਈਰਖਾ ਵੀ ਕਰਦੇ ਸਨ। ਇੱਕ ਵਾਰ ਐਸੇ ਹੀ ਤਰ੍ਹਾਂ ਬੀਰਬਲ ਨਾਲ ਈਰਖਾ ਕਰਨ ਵਾਲੇ ਲੋਕਾਂ ਨੇ ਬੀਰਬਲ ਨੂੰ ਜਾਨ ਤੋਂ ਮਾਰ ਦੇਣ ਦੀ ਤਰਕੀਬ ਸੋਚੀ। ਬੀਰਬਲ ਨੂੰ ਮਾਰਨ ਲਈ ਉਹਨਾਂ ਨੇ ਅਕਬਰ ਬਾਦਸ਼ਾਹ ਦੇ ਹਜ਼ਾਮ ਨੂੰ ਆਪਣਾ ਰਾਜ਼ਦਾਰ ਬਣਾਇਆ ਅਤੇ ਉਸ ਦੀ ਮਦਦ ਵੀ ਮੰਗੀ। ਹਜ਼ਾਮ ਭਾਈ, ਸਾਨੂੰ ਤੇਰੀ ਸਹਾਇਤਾ ਚਾਹੀਦੀ ਹੈ। ਜੇਕਰ ਅਸੀਂ ਆਪਣੀ ਤਰਕੀਬ ਵਿੱਚ ਕਾਮਯਾਬ ਹੋ ਗਏ ਤਾਂ ਅਸੀਂ ਤੇਰੀਆਂ ਝੋਲੀਆਂ ਖੁਸ਼ੀਆਂ ਅਤੇ ਹੀਰੇ ਮੋਤੀਆਂ ਨਾਲ ਭਰ ਦਿਆਂਗੇ। ਹਜ਼ਾਮ ਬੋਲਿਆ, ਮੈਂ ਤੁਹਾਡੇ ਲੋਕਾਂ ਦੀ ਕੀ ਸਹਾਇਤਾ ਕਰ ਸਕਦਾ ਹਾਂ? ਹਜ਼ਾਮ ਨੂੰ ਉਹਨਾਂ ਨੇ ਹੌਲੀ-ਹੌਲੀ ਆਪਣੀ ਸਾਰੀ ਯੋਜਨਾ ਦੱਸੀ। ਹਜ਼ਾਮ ਨੇ ਉਹਨਾਂ ਨੂੰ ਕਿਹਾ, ਤੁਸੀਂ ਲੋਕ ਚਿੰਤਾ ਨਾ ਕਰੋ, ਮੈਂ ਕੱਲ੍ਹ ਹੀ ਬਾਦਸ਼ਾਹ ਸਲ ਬਾਦਸ਼ਾਹ ਸਲਾਮਤ ਨੂੰ ਦੱਸ ਦਿਆਂਗਾ। ਦੂਸਰੇ ਦਿਨ ਬਾਦਸ਼ਾਹ ਦੇ ਵਾਲ ਕੱਟਦੇ ਹੋਏ ਹਜ਼ਾਮ ਨੇ ਕਿਹਾ, ਆਲਮਪਨਾਹ, ਮੈਂ ਅਕਸਰ ਸੋਚਦਾ ਹਾਂ ਕਿ ਬਿਨਾਂ ਡਰ ਕਹੋ ਰੁਕ ਕਿਉਂ ਗਏ? ਅਕਬਰ ਨੇ ਕਿਹਾ, ਸੋਚਦਾ ਹਾਂ ਕਿ ਤੁਸੀਂ ਆਪਣੇ ਵਡੇਰਿਆਂ ਦੇ ਬਾਰੇ ਵਿੱਚ ਕੁਝ ਸੋਚਦੇ ਹੀ ਨਹੀਂ। ਹਜ਼ਾਮ ਨੇ ਇਹ ਗੱਲ ਕਹਿ ਕੇ ਸ਼ੁਰੂ ਕੀਤੀ। ਬਾਦਸ਼ਾਹ ਨੇ ਕਿਹਾ, ਮੈਂ ਉਹਨਾਂ ਲਈ ਕੀ ਕਰ ਸਕਦਾ ਹਾਂ? ਉਹ ਤਾਂ ਇਸ ਦੁਨੀਆ ਵਿੱਚ ਹੁਣ ਮੌਜੂਦ ਹੀ ਨਹੀਂ ਹਨ। ਮਗਰ ਹਜ਼ੂਰ, ਕਿਸੇ ਨੂੰ ਸਵਰਗ ਭੇਜ ਕੇ ਉਹਨਾਂ ਦੀ ਰਾਜੀ ਖੁਸ਼ੀ ਤਾਂ ਜਾਣੀ ਜਾ ਸਕਦੀ ਹੈ ਨਾ? ਸੱਚਮੁੱਚ ਬਾਦਸ਼ਾਹ ਨੂੰ ਇਹ ਵਿਚਾਰ ਠੀਕ ਲੱਗਾ, ਮਗਰ ਇਹ ਸਭ ਕਰੀਏ ਕਿਸ ਤਰ੍ਹਾਂ? ਹਜਾਮ ਨੇ ਚਾਲ ਚੱਲਦੇ ਹੋਏ ਕਿਹਾ, ਕੁਝ ਮੁਸ਼ਕਿਲ ਕੰਮ ਨਹੀਂ ਹੈ ਹਜ਼ੂਰ।
ਨਗਰ ਤੋਂ ਬਾਹਰ ਖੁੱਲ੍ਹੇ ਮੈਦਾਨ ਵਿੱਚ ਕਿਸੇ ਖਾਸ ਵਿਅਕਤੀ ਨੂੰ ਚਿਤਾ ਬਣਾ ਕੇ ਉਸ 'ਤੇ ਲਿਟਾ ਦਿਓ, ਬਿਠਾ ਦਿਓ, ਲਪਟਾਂ ਦੇ ਹਵਾਲੇ ਕਰ ਦਿਓ। ਬਸ ਲਪਟਾਂ ਦੇ ਨਾਲ-ਨਾਲ ਹੀ ਉਹ ਵਿਅਕਤੀ ਸਿੱਧਾ ਸਵਰਗ ਪਹੁੰਚ ਜਾਵੇਗਾ। ਬਾਦਸ਼ਾਹ ਨੇ ਸਵਾਲ ਕੀਤਾ, ਇਸ ਤਰ੍ਹਾਂ ਸੜਨ ਨੂੰ ਕੌਣ ਤਿਆਰ ਹੋਵੇਗਾ? ਹਜ਼ਾਮ ਨੇ ਕਿਹਾ ਬਾਦਸ਼ਾਹ ਨੂੰ, ਹਜ਼ੂਰ, ਇਸ ਲਈ ਤਾਂ ਸਭ ਤੋਂ ਢੁਕਵੇਂ ਬੀਰਬਲ ਹੀ ਹੋ ਸਕਦੇ ਨੇ। ਅਕਬਰ ਬਾਦਸ਼ਾਹ ਹੁਣ ਇਹ ਜਾਣ ਗਏ ਸਨ ਕਿ ਇਹ ਉਹਨਾਂ ਦੇ ਚਹੇਤੇ ਬੀਰਬਲ ਦੇ ਵਿਰੁੱਧ ਚਾਲ ਚੱਲੀ ਜਾ ਰਹੀ ਹੈ, ਮਗਰ ਉਹ ਪ੍ਰਗਟ ਰੂਪ ਵਿੱਚ ਬੋਲੇ, ਵਾਹ, ਕੀ ਗੱਲ ਹੈ, ਇਸ ਲਈ ਇਸ ਕੰਮ ਲਈ ਬੀਰਬਲ ਹੀ ਢੁਕਵੇਂ ਰਹਿਣਗੇ। ਬਾਦਸ਼ਾਹ ਨੇ ਆਪਣੀ ਇਸ ਯੋਜਨਾ ਦਾ ਐਲਾਨ ਉਸੇ ਸਮੇਂ ਦਰਬਾਰ ਵਿੱਚ ਕਰ ਦਿੱਤਾ। ਫਿਰ ਬਾਦਸ਼ਾਹ ਬੀਰਬਲ ਨੂੰ ਦੇਖਦੇ ਹੋਏ ਬੋਲੇ, ਬੀਰਬਲ, ਹੁਣ ਤੁਸੀਂ ਹੀ ਸਵਰਗ ਜਾਓ ਅਤੇ ਪਤਾ ਕਰੋ ਕਿ ਸਾਡੇ ਪੁਰਖਾਂ ਨੂੰ ਕੁਝ ਚਾਹੀਦਾ ਜਾਂ ਨਹੀਂ। ਬੀਰਬਲ ਨੇ ਹੈਰਾਨੀ ਨਾਲ ਕਿਹਾ, ਜਹਾਂਪਨਾਹ, ਤੁਹਾਨੂੰ ਇਹ ਚਮਤਕਾਰੀ ਵਿਚਾਰ ਖੂਬ ਸੁੱਝਿਆ। ਅਕਬਰ ਨੇ ਕਿਹਾ, ਇਹ ਵਿਚਾਰ ਸਾਨੂੰ ਨਹੀਂ ਸੁੱਝਿਆ, ਇਹ ਸੁਝਾਅ ਸਾਡੇ ਹਜ਼ਾਮ ਨੇ ਸਾਨੂੰ ਦਿੱਤਾ ਏ। ਹੁਣ ਬੀਰਬਲ ਬਾਦਸ਼ਾਹ ਦੇ ਇਸ ਇਸ਼ਾਰੇ ਨੂੰ ਸਮਝ ਗਏ ਅਤੇ ਉਹਨਾਂ ਨੇ ਮਨ ਹੀ ਮਨ ਵਿੱਚ ਉਸ ਹਜ਼ਾਮ ਨੂੰ ਇਸ ਹਰਕਤ ਦਾ ਮਜ਼ਾ ਚਖਾਉਣ ਦੀ ਸੋਚ ਲਈ। ਬੀਰਬਲ ਬੋਲੇ, ਆਲਮਪਨਾਹ, ਇਸ ਇੱਜ਼ਤ ਅਫਜ਼ਾਈ ਲਈ ਸ਼ੁਕਰੀਆ। ਮੈਂ ਸਵਰਗ ਜਾਣ ਲਈ ਤਿਆਰ ਹਾਂ। ਜ਼ਾਹਿਰ ਹੈ ਮੈਨੂੰ ਕੁਝ ਦਿਨ ਉੱਥੇ ਰਹਿਣਾ ਪਵੇਗਾ, ਇਸ ਲਈ ਜਾਣ ਤੋਂ ਪਹਿਲਾਂ ਪਰਿਵਾਰ ਲਈ ਕੁਝ ਇੰਤਜ਼ਾਮ ਕਰਨਾ ਪਵੇਗਾ। ਕਿਰਪਾ ਕਰਕੇ ਮੈਨੂੰ ਕੁਝ ਦਿਨਾਂ ਦੀ ਛੁੱਟੀ ਦੇ ਦਿਓ। ਅਕਬਰ ਨੇ ਬੀਰਬਲ ਦੀ ਛੁੱਟੀ ਮਨਜ਼ੂਰ ਕੀਤੀ ਅਤੇ ਇਸੇ ਦੌਰਾਨ ਚਿਤਾ ਤਿਆਰ ਕਰਨ ਦਾ ਹੁਕਮ ਦਿੱਤਾ। ਬੀਰਬਲ ਛੁੱਟੀ ਤੇ ਚਲੇ ਗਏ। ਉਹਨਾਂ ਨੇ ਚਿਤਾ ਬਣਵਾਉਣ ਦੀ ਜਗ੍ਹਾ ਨੂੰ ਦੇਖਿਆ ਅਤੇ ਆਪਣੇ ਘਰ ਤੋਂ ਚਿਤਾ ਦੀ ਜਗ੍ਹਾ ਤੱਕ ਅੰਦਰ ਹੀ ਅੰਦਰ ਇੱਕ ਸੁਰੰਗ ਬਣਵਾਉਣੀ ਸ਼ੁਰੂ ਕਰ ਦਿੱਤੀ। ਦਾਹ ਸੰਸਕਾਰ ਦੀ ਤਰੀਕ ਆ ਗਈ। ਬੀਰਬਲ ਦੇ ਸਵਰਗ ਜਾਣ ਦੀ ਖਬਰ ਸੁਣ ਕੇ ਲੋਕ ਵੱਡੀ ਗਿਣਤੀ ਵਿੱਚ ਉਤਸੁਕਤਾ ਨਾਲ ਇਕੱਠੇ ਹੋ ਗਏ। ਉਸੇ ਜਗ੍ਹਾ ਵੱਲ ਇਸ਼ਾਰਾ ਕਰਦੇ ਹੋਏ ਬੀਰਬਲ ਨੇ ਦਰਬਾਰੀ ਨੂੰ ਕਿਹਾ, ਤੂੰ ਮੇਰੇ ਚਾਰੋਂ ਪਾਸੇ ਚਿਤਾ ਤਿਆਰ ਕਰੋ ਤੇ ਮੈਂ ਲੇਟ ਰਿਹਾ ਹਾਂ। ਫਿਰ ਬੀਰਬਲ ਸੁਰੰਗ ਦੇ ਮੂੰਹ ਕੋਲ ਲੇਟ ਗਏ। ਚਿਤਾ ਵਿੱਚ ਅੱਗ ਲੱਗਦੇ ਹੀ ਉਹ ਧੂ-ਧੂ ਕਰਕੇ ਸੜਨ ਲੱਗੀ।
ਬੀਰਬਲ ਦੇ ਮਿੱਤਰ ਅਤੇ ਪ੍ਰਸ਼ੰਸਕ ਬਹੁਤ ਦੁਖੀ ਸਨ। ਉਹ ਮਨ ਹੀ ਮਨ ਅੰਦਰੋਂ ਅੱਥਰੂ ਬਹਾਉਣ ਲੱਗੇ। ਉਹਨਾਂ ਦੀ ਦੁਨੀਆ ਦਾ ਇੱਕ ਮਹਾਨ ਅਤੇ ਨੇਕ ਆਦਮੀ ਜੀਂਦੇ ਜੀ ਮੌਤ ਦੇ ਮੂੰਹ ਵਿੱਚ ਜਾ ਰਿਹਾ ਸੀ। ਦੂਸਰੇ ਪਾਸੇ ਬੀਰਬਲ ਦੇ ਦੁਸ਼ਮਣਾਂ ਨੂੰ ਉਹਨਾਂ ਤੋਂ ਛੁੱਟੀ ਮਿਲਣ ਜਾ ਰਹੀ ਸੀ। ਉਹ ਬਹੁਤ ਖੁਸ਼ ਸਨ। ਕੁਝ ਦਿਨ ਬੀਤੇ ਤਾਂ ਬੀਰਬਲ ਪ੍ਰਗਟ ਹੋਏ ਤਾਂ ਸਾਰੇ ਹੈਰਾਨ ਹੋ ਗਏ, ਇਹ ਕਿੰਜ ਹੋ ਗਿਆ? ਬੀਰਬਲ ਸਿੱਧੇ ਬਾਦਸ਼ਾਹ ਅਕਬਰ ਦੇ ਦਰਬਾਰ ਵਿੱਚ ਪਹੁੰਚੇ ਤਾਂ ਉਹਨਾਂ ਨੇ ਬਾਦਸ਼ਾਹ ਨੂੰ ਕਿਹਾ, ਜਹਾਂਪਨਾਹ, ਮੈਂ ਸਵਰਗ ਲੋਕ ਵਿੱਚ ਹੋ ਕੇ ਆਇਆ ਹਾਂ, ਜਿੱਥੇ ਤੁਹਾਡੇ ਪੁਰਖਾਂ ਨੂੰ ਮਿਲ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਏ, ਜਿੱਥੇ ਉਹ ਬਹੁਤ ਹੀ ਆਰਾਮ ਵਿੱਚ ਹਨ, ਪਰ ਉੱਥੇ ਹਜ਼ਾਮ ਦਾ ਹਜ਼ਾਮ ਨਾ ਹੋਣ ਕਰਕੇ ਉਹਨਾਂ ਦੇ ਵਾਲ ਬਹੁਤ ਵੱਧ ਗਏ ਨੇ, ਇਸ ਕਰਕੇ ਉਹ ਬਹੁਤ ਪਰੇਸ਼ਾਨ ਨੇ। ਉਹਨਾਂ ਨੇ ਮੈਨੂੰ ਇੱਥੋਂ ਹਜਾਮ ਭੇਜਣ ਲਈ ਤੁਹਾਨੂੰ ਕਿਹਾ ਏ। ਬਾਦਸ਼ਾਹ ਦੇ ਦਰਬਾਰ ਵਿੱਚ ਉਸੇ ਸਮੇਂ ਹਜਾਮ ਵੀ ਹਾਜ਼ਰ ਸੀ ਅਤੇ ਉਸ ਨਾਲ ਸ਼ਾਮਲ ਬਾਕੀ ਲੋਕ ਵੀ ਮੌਜੂਦ ਸਨ। ਬਾਦਸ਼ਾਹ ਨੇ ਬੀਰਬਲ ਦੀ ਗੱਲ ਸੁਣ ਕੇ ਬੀਰਬਲ ਨੂੰ ਕਿਹਾ ਕਿ ਅਸੀਂ ਇੱਥੋਂ ਹਜਾਮ ਅੱਜ ਹੀ ਭੇਜ ਦਿੰਦੇ ਹਾਂ। ਬਾਦਸ਼ਾਹ ਦੀ ਗੱਲ ਖਤਮ ਹੁੰਦੇ ਹੀ ਬੀਰਬਲ ਕਹਿਣ ਲੱਗੇ ਕਿ ਜਹਾਂਪਨਾਹ, ਸਾਡੇ ਦਰਬਾਰੀ ਹਜਾਮ ਤੋਂ ਜ਼ਿਆਦਾ ਹੋਰ ਕੋਈ ਢੁਕਵਾਂ ਹਜਾਮ ਨਹੀਂ ਹੋਵੇਗਾ, ਇਸ ਲਈ ਤੁਸੀਂ ਇਹਨਾਂ ਨੂੰ ਹੀ ਭੇਜੋ। ਬਾਦਸ਼ਾਹ ਨੇ ਹਜ਼ਾਮ ਨੂੰ ਸਵਰਗ ਜਾਣ ਦਾ ਉਸੇ ਵੇਲੇ ਐਲਾਨ ਕਰ ਦਿੱਤਾ। ਹੁਣ ਹਜ਼ਾਮ ਨੂੰ ਪਤਾ ਲੱਗ ਗਿਆ ਸੀ ਕਿ ਬੀਰਬਲ ਨੇ ਮੇਰੇ ਤੋਂ ਬਦਲਾ ਲੈਣਾ ਹੈ। ਬੀਰਬਲ ਤਾਂ ਬਚ ਗਿਆ ਆਪਣੀ ਚਲਾਕੀ ਨਾਲ, ਪਰ ਮੈਂ ਅੱਗ ਵਿੱਚ ਜ਼ਰੂਰ ਸੜ ਜਾਵਾਂਗਾ। ਹਜ਼ਾਮ ਉਸੇ ਵੇਲੇ ਦਰਬਾਰ ਵਿੱਚ ਖੜੇ ਹੋ ਕੇ ਕਹਿਣ ਲੱਗਾ, ਜਹਾਂਪਨਾਹ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ ਹੈ। ਮੈਂ ਤਾਂ ਬੀਰਬਲ ਨੂੰ ਮਾਰਨ ਲਈ ਇਹ ਸਭ ਅਡੰਬਰ ਰਚਿਆ ਸੀ ਅਤੇ ਉਸਨੇ ਆਪਣੇ ਨਾਲ ਦੂਸਰੇ ਉਸਨੇ ਆਪਣੇ ਨਾਲ ਦੂਸਰੇ ਸ਼ਾਮਲ ਆਦਮੀਆਂ ਦੇ ਨਾਂ ਵੀ ਦੱਸ ਦਿੱਤੇ। ਇਹ ਸਭ ਦੇਖ ਕੇ ਬਾਦਸ਼ਾਹ ਅਕਬਰ ਬੀਰਬਲ ਦੀ ਇਸ ਚਲਾਕੀ ਤੇ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, ਬੀਰਬਲ, ਹੁਣ ਤੂੰ ਹੀ ਇਹਨਾਂ ਦੀ ਜ਼ਿੰਦਗੀ ਦਾ ਫੈਸਲਾ ਕਰ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਕਹਾਣੀ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਤੁਹਾਨੂੰ ਇੱਕ ਹੋਰ ਕਹਾਣੀ ਸੁਣਾਉਂਦੇ ਹਾਂ। ਅਕਬਰ ਬਾਦਸ਼ਾਹ ਦੇ ਸ਼ਹਿਜ਼ਾਦੇ ਦੀ ਦਿੱਲੀ ਸ਼ਹਿਰ ਦੇ ਇੱਕ ਮਸ਼ਹੂਰ ਸ਼ਾਹੂਕਾਰ ਦੇ ਲੜਕੇ ਨਾਲ ਪੱਕੀ ਮਿੱਤਰਤਾ ਸੀ। ਉਹ ਸਾਰਾ ਦਿਨ ਆਪਣੇ ਮਿੱਤਰ ਨਾਲ ਸੈਰ ਸਪਾਟਾ ਕਰਦਾ ਰਹਿੰਦਾ ਸੀ।
ਅਕਬਰ ਬਾਦਸ਼ਾਹ ਅਤੇ ਸ਼ਾਹੂਕਾਰ ਨੂੰ ਇਹ ਮਿੱਤਰਤਾ ਪਸੰਦ ਨਹੀਂ ਸੀ। ਇਸ ਲਈ ਉਹ ਦੋਨੋਂ ਚਾਹੁੰਦੇ ਸਨ ਕਿ ਇਹਨਾਂ ਦੀ ਮਿੱਤਰਤਾ ਟੁੱਟ ਜਾਵੇ। ਸ਼ਾਹੂਕਾਰ ਦਾ ਲੜਕਾ ਸਾਰਾ ਕਾਰੋਬਾਰ ਛੱਡ ਕੇ ਰਾਤ ਦਿਨ ਸ਼ਹਿਜ਼ਾਦੇ ਨਾਲ ਘੁੰਮਦਾ ਰਹਿੰਦਾ ਸੀ, ਕਿੰਤੂ ਡਰ ਕਾਰਨ ਸ਼ਾਹੂਕਾਰ ਕੁਝ ਕਹਿ ਨਹੀਂ ਸੀ ਸਕਦਾ, ਕਿਉਂਕਿ ਜੇਕਰ ਸ਼ਹਿਜ਼ਾਦੇ ਨੂੰ ਪਤਾ ਲੱਗ ਜਾਂਦਾ ਤਾਂ ਬਿਨਾਂ ਕਾਰਨ ਹੀ ਜਾਨ ਜੋਖਮ ਵਿੱਚ ਪੈਂਦੀ ਅਤੇ ਅਕਬਰ ਬਾਦਸ਼ਾਹ ਦੀ ਗੱਲ ਟਾਲ ਨਹੀਂ ਸਕਦੇ ਸਨ। ਇਹਨਾਂ ਦੋਨਾਂ ਦੀ ਮਿੱਤਰਤਾ ਕਿਵੇਂ ਟੁੱਟੇ? ਇਸ ਵਿਸ਼ੇ ਤੇ ਇੱਕ ਦਿਨ ਬਾਦਸ਼ਾਹ ਵਿਚਾਰ ਕਰ ਰਹੇ ਸਨ, ਤਦ ਹੀ ਬੀਰਬਲ ਉੱਥੇ ਪਹੁੰਚ ਗਏ। ਉਹਨਾਂ ਨੂੰ ਦੇਖ ਕੇ ਅਕਬਰ ਬਹੁਤ ਖੁਸ਼ ਹੋਏ ਅਤੇ ਕੋਲ ਬਿਠਾ ਕੇ ਬੋਲੇ, ਸ਼ਾਹੂਕਾਰ ਦੇ ਪੁੱਤਰ ਅਤੇ ਸ਼ਹਿਜ਼ਾਦੇ ਦੀ ਦੋਸਤੀ ਕਿਸੇ ਨਾ ਕਿਸੇ ਤਰ੍ਹਾਂ ਛਡਵਾਉਣੀ ਚਾਹੀਦੀ ਹੈ। ਮੇਰੇ ਵਿਚਾਰ ਵਿੱਚ ਤੁਸੀਂ ਇਸ ਕੰਮ ਨੂੰ ਕਰ ਸਕਦੇ ਹੋ। ਅਕਬਰ ਬਾਦਸ਼ਾਹ ਦਾ ਹੁਕਮ ਲੈ ਕੇ ਬੀਰਬਲ ਬੋਲੇ, ਜਹਾਂਪਨਾਹ, ਹੁਕਮ ਜਾਰੀ ਕਰੋ। ਮੈਂ ਅੱਜ ਹੀ ਸ਼ਹਿਜ਼ਾਦਾ ਅਤੇ ਸ਼ਾਹੂਕਾਰ ਪੁੱਤਰ ਦੋਨਾਂ ਇੱਕੋ ਵੇਲੇ ਦਰਬਾਰ ਵਿੱਚ ਹਾਜ਼ਰ ਹੋਣ। ਅਕਬਰ ਨੇ ਕਿਹਾ। ਅਕਬਰ ਨੇ ਅਜਿਹਾ ਹੁਕਮ ਜਾਰੀ ਕਰ ਦਿੱਤਾ। ਦੋਨੋਂ ਮਿੱਤਰ ਮਿੱਥੇ ਸਮੇਂ ਤੇ ਦਰਬਾਰ ਵਿੱਚ ਹਾਜ਼ਰ ਹੋ ਗਏ। ਕੁਝ ਦੇਰ ਤੱਕ ਇੱਧਰ-ਉੱਧਰ ਦੀਆਂ ਗੱਲਾਂ ਹੁੰਦੀਆਂ ਰਹੀਆਂ, ਪਰ ਜਦੋਂ ਬੀਰਬਲ ਨੇ ਦੇਖਿਆ ਕਿ ਹੁਣ ਸ਼ਹਿਜ਼ਾਦੇ ਦਾ ਮਨ ਇੱਥੇ ਨਹੀਂ ਲੱਗ ਰਿਹਾ, ਤਾਂ ਉਸਨੇ ਉਸ ਦੇ ਸ਼ਾਹੂਕਾਰ ਮਿੱਤਰ ਕੋਲ ਜਾ ਕੇ ਉਸ ਦੇ ਕੰਨ ਵਿੱਚ ਹੌਲੀ ਜਿਹੀ ਕਿਹਾ। ਗੱਲ ਸਾਫ਼ ਨਹੀਂ ਸੀ, ਇਸ ਲਈ ਸ਼ਾਹੂਕਾਰ ਦਾ ਲੜਕਾ ਕੁਝ ਸਮਝ ਨਹੀਂ ਸਕਿਆ। ਇਸ ਦੇ ਬਾਅਦ ਬੀਰਬਲ ਨੇ ਸ਼ਹਿਜ਼ਾਦੇ ਦੇ ਮਿੱਤਰ ਨੂੰ ਸੰਬੋਧਿਤ ਕਰਦੇ ਚੇਤਾਵਨੀ ਦਿੱਤੀ, ਧਿਆਨ ਰਹੇ, ਇਹ ਗੱਲ ਬਿਲਕੁਲ ਗੁਪਤ ਰੱਖੀ ਜਾਵੇ। ਆਪਣੇ ਪਿਆਰੇ ਮਿੱਤਰ ਨਾਲ ਵੀ ਤੂੰ ਇਸ ਦੀ ਚਰਚਾ ਨਾ ਕਰਨਾ। ਬੀਰਬਲ ਦੀ ਇਸ ਚੇਤਾਵਨੀ ਨੂੰ ਸਾਰੇ ਹਾਜ਼ਰ ਲੋਕਾਂ ਨੇ ਸੁਣਿਆ। ਇਸ ਦੇ ਬਾਅਦ ਵਾਰ ਦਰਬਾਰ ਦੂਸਰੇ ਦਿਨ ਲਈ ਉੱਠ ਗਿਆ। ਦਰਬਾਰ ਤੋਂ ਨਿਕਲਣ ਦੇ ਬਾਅਦ ਸ਼ਹਿਜ਼ਾਦੇ ਨੇ ਮਿੱਤਰ ਨੂੰ ਪੁੱਛਿਆ, ਬੀਰਬਲ ਨੇ ਤੈਨੂੰ ਕੰਨ ਵਿੱਚ ਕੀ ਕਿਹਾ ਸੀ? ਸ਼ਾਹੂਕਾਰ ਦਾ ਪੁੱਤਰ ਸ਼ਹਿਜ਼ਾਦੇ ਨੂੰ ਕੁਝ ਦੱਸ ਹੀ ਨਹੀਂ ਸਕਿਆ। ਆਖਿਰ ਕੋਈ ਗੱਲ ਬੀਰਬਲ ਕਹਿੰਦੇ ਜਾਂ ਉਹ ਸਮਝਦਾ ਤਾਂ ਹੀ ਉਹ ਦੱਸਦਾ ਨਾ। ਇਸ ਨਾਲ ਸ਼ਹਿਜ਼ਾਦੇ ਨੂੰ ਕੁਝ ਸ਼ੱਕ ਪੈਦਾ ਹੋ ਗਿਆ। ਉਹ ਬੋਲਿਆ, ਮਿੱਤਰ, ਅੱਜ ਤੂੰ ਇਹ ਨਵਾਂ ਤਰੀਕਾ ਖੂਬ ਅਪਣਾਇਆ ਏ। ਨਹੀਂ ਦੋਸਤ, ਬਿਲਕੁਲ ਨਹੀਂ। ਬੀਰਬਲ ਨੇ ਤਾਂ ਮੈਨੂੰ ਕੁਝ ਕਿਹਾ ਹੀ ਨਹੀਂ, ਸਿਰਫ ਕੰਨ ਦੇ ਕੋਲ ਮੂੰਹ ਲੈ ਜਾ ਕੇ ਕੁਝ ਅਸਪਸ਼ਟ ਜਿਹਾ ਕਿਹਾ ਅਤੇ ਖੁੱਲ੍ਹੇਆਮ ਇਹ ਕਿਹਾ ਕਿ ਜੋ ਗੱਲ ਮੈਂ ਤੈਨੂੰ ਕਹੀ ਹੈ, ਇਸ ਗੱਲ ਨੂੰ ਗੁਪਤ ਰੱਖਣਾ। ਸ਼ਾਹੂਕਾਰ ਮਿੱਤਰ ਨੇ ਸ਼ਹਿਜ਼ਾਦੇ ਨੂੰ ਸਮਝਾਉਣ ਵਾਲੇ ਅੰਦਾਜ਼ ਵਿੱਚ ਕਿਹਾ, ਲੇਕਿਨ ਸ਼ਹਿਜ਼ਾਦੇ ਨੇ ਉਸ ਨੂੰ ਉਸ ਦੀ ਗੱਲ ਤੇ ਵਿਸ਼ਵਾਸ ਨਾ ਹੋਇਆ। ਉਸਨੇ ਸੋਚਿਆ ਕਿ ਉਸ ਦਾ ਮਿੱਤਰ ਸਭ ਜਾਣਦੇ ਹੋਏ ਵੀ ਉਸ ਨੂੰ ਕੁਝ ਨਹੀਂ ਦੱਸ ਰਿਹਾ। ਸ਼ਹਿਜ਼ਾਦੇ ਦੇ ਦਿਲ ਵਿੱਚ ਸ਼ੱਕ ਪੈਦਾ ਹੋ ਗਿਆ। ਹੌਲੀ-ਹੌਲੀ ਦੋਨਾਂ ਦੀ ਮਿੱਤਰਤਾ ਇੱਕ ਦੂਜੇ ਦੇ ਪ੍ਰਤੀ ਅਵਿਸ਼ਵਾਸ ਦਾ ਸੰਘਣਾ ਪਰਦਾ ਖਿੱਚ ਗਿਆ। ਦੋਨਾਂ ਦੀ ਪੱਕੀ ਮਿੱਤਰਤਾ ਆਖਿਰ ਟੁੱਟ ਗਈ। ਫਿਰ ਹਮੇਸ਼ਾ ਲਈ ਦੋਨੋਂ ਮਿੱਤਰਾਂ ਦਾ ਮਨ ਇੱਕ ਦੂਸਰੇ ਤੋਂ ਹਟ ਗਿਆ। ਉਹ ਆਪਣੇ ਆਪਣੇ ਕੰਮਕਾਜ ਦੇਖਣ ਲੱਗੇ। ਸ਼ਾਹੂਕਾਰ ਨੂੰ ਵੀ ਮਿੱਤਰਤਾ ਟੁੱਟਣ ਤੇ ਬੜੀ ਖੁਸ਼ੀ ਹੋਈ।
ਅਕਬਰ ਬਾਦਸ਼ਾਹ ਬੀਰਬਲ ਦੀ ਇਸ ਚਲਾਕੀ ਤੋਂ ਬਹੁਤ ਜ਼ਿਆਦਾ ਪ੍ਰਸੰਨ ਹੋਏ ਅਤੇ ਸਦਾ ਦੀ ਤਰ੍ਹਾਂ ਬੀਰਬਲ ਨੂੰ ਹਰ ਕੰਮ ਲਈ ਜਿਵੇਂ ਇਨਾਮ ਦਿੰਦੇ ਸਨ, ਇਸ ਕੰਮ ਲਈ ਵੀ ਇਨਾਮ ਦਿੱਤਾ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ। ਅਸੀਂ ਇਸੇ ਲਈ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।